ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਪੰਜਾਬੀਆਂ ਦੇ ਉੱਤੇ ਹੜ੍ਹਾਂ ਦੀ ਮਾਰ ਵੱਧਦੀ ਜਾ ਰਹੀ ਹੈ ਅਤੇ ਆਉਂਦੇ ਚੌਵੀ ਘੰਟੇ ਦੌਰਾਨ ਹੋਰ ਤਬਾਹੀ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ। ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਅਤੇ ਭਾਖੜਾ ਤੇ ਪੌਂਗ ਡੈਮ ਤੋਂ ਪਾਣੀ ਛੱਡਣ ਦੀ ਰਫ਼ਤਾਰ ਵੀ ਵਧਾ ਦਿੱਤੀ ਗਈ ਹੈ। ਬਰਨਾਲਾ ਵਿਖੇ ਮਕਾਨ ਦੀ ਛੱਤ ਡਿੱਗਣ ਦੇ ਕਾਰਨ ਪਤੀ ਪਤਨੀ ਦੀ ਮੌਤ ਹੋ ਗਈ ਹੈ। ਰੋਪੜ ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਨੂੰ ਸਤਲੁਜ ਵਾਲੇ ਪਾਸੇ ਜਾਣ ਦੀ ਜਾਣ ਤੋਂ ਮਨਾ ਕੀਤਾ, ਉੱਥੇ ਜਾਣ ਤੋਂ ਚੇਤਾਵਨੀ ਜਾਰੀ ਕੀਤੀ ਹੈ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਚੌਦਾਂ ਸੌ ਤੋਂ ਵੀ ਵੱਧ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਸਥਿਤੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਪੂਰੇ ਸੂਬੇ ਨੂੰ ਆਫਤ ਪ੍ਰਭਾਵਿਤ ਐਲਾਨ ਕਰ ਦਿੱਤਾ ਹੈ। ਪੂਰਾ ਪੰਜਾਬ ਹੁਣ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ ਅਤੇ ਪਾਣੀ ਹਰ ਰੋਜ਼ ਤਬਾਹੀ ਮਚਾ ਰਿਹਾ ਹੈ। ਸਰਕਾਰੀ ਅਧਿਕਾਰੀਆਂ ਦੇ ਨਾਲ-ਨਾਲ ਫੌਜੀ ਅਤੇ ਅਰਧ ਸੈਨਿਕ ਬਲ ਅਤੇ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਹੜ੍ਹ ਰਾਹਤ ਅਤੇ ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਹੁਣ ਤੱਕ ਹੜ੍ਹ ਅਤੇ ਮੀਂਹ ਦੇ ਨਾਲ ਸੰਬੰਧਿਤ ਹਾਦਸਿਆਂ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਤੀਹ ਤੱਕ ਪਹੁੰਚ ਚੁੱਕੀ ਹੈ। ਤਿੰਨ ਲੋਕ ਲਾਪਤਾ ਦੱਸੇ ਜਾ ਰਹੇ ਨੇ, ਉਹਨਾਂ ਦਾ ਕੋਈ ਵੀ ਕੁਝ ਪਤਾ ਨਹੀਂ ਲੱਗ ਸਕਿਆ। ਪੰਜਾਬ ਸਰਕਾਰ ਦੇ ਅਨੁਸਾਰ ਸੂਬੇ ਦੇ ਸਾਰੇ ਜ਼ਿਲ੍ਹੇ ਹੁਣ ਆਫਤ ਪ੍ਰਭਾਵਿਤ ਨੇ, ਜਦੋਂ ਕਿ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਹੋਰ ਵੀ ਬਦਤਰ ਹੈ। ਗੁਰਦਾਸਪੁਰ ਦੇ ਸਭ ਤੋਂ ਵੱਧ ਤਿੰਨ ਸੌ ਚੌਵੀ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਅੰਮ੍ਰਿਤਸਰ, ਹੁਸ਼ਿਆਰਪੁਰ, ਫਾਜ਼ਿਲਕਾ, ਫਿਰੋਜ਼ਪੁਰ, ਕਪੂਰਥਲਾ, ਪਠਾਨਕੋਟ ਅਤੇ ਮਾਨਸਾ ਦੇ ਪੇਂਡੂ ਖੇਤਰਾਂ ਦੇ ਵਿੱਚ ਵੀ ਸਥਿਤੀ ਠੀਕ ਨਹੀਂ ਹੈ। ਹੜ੍ਹ ਸੰਕਟ ਦੇ ਵਿਚਕਾਰ ਮੁੱਖ ਮੰਤਰੀ bhagwant mann ਸੰਗਰੂਰ ਜਾਣਗੇ। ਮਾਨ ਮਕਰੋੜ ਸਾਹਿਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ ਅਤੇ ਘੱਗਰ ਨਦੀ ਦੇ ਉੱਤੇ ਬਣੇ ਦੋ ਪੁਲਾਂ ਦੀ ਨਿਰੀਖਣ ਵੀ ਕਰਨਗੇ। ਮੁੱਖ ਮੰਤਰੀ ਰਾਹਤ ਅਤੇ ਬਚਾਅ ਕਾਰਜਾਂ ਦੀ ਪ੍ਰਗਤੀ ਦਾ ਜਾਇਜ਼ਾ ਲੈਣਗੇ। ਮੁੱਖ ਮੰਤਰੀ bhagwant mann ਦੇ ਅਨੁਸਾਰ ਪੰਜਾਬ ਸਰਕਾਰ ਹੜ੍ਹਾਂ ਦੀ ਤਬਾਹੀ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਹੈ। ਕੇਂਦਰ ਨੂੰ ਵੀ ਜਲਦੀ ਹੀ ਰਾਹਤ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਹੈ। ਉਹਨਾਂ ਸਮੇਤ ਸਾਰੇ ਮੰਤਰੀ ਅਤੇ ਵਿਧਾਇਕ ਫੀਲਡ ਦੇ ਵਿੱਚ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਵਿੱਚ ਲੱਗੇ ਹੋਏ ਨੇ। ਪਰ ਉਧਰ ਮੌਸਮ ਵਿਭਾਗ ਵੱਲੋਂ ਮੀਂਹ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਕਈ ਥਾਵਾਂ ਦੇ ਉੱਤੇ ਭਾਰੀ ਤੋਂ ਬਹੁਤ ਭਾਰੀ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੂਜੇ ਪਾਸੇ ਭਾਖੜਾ ਡੈਮ ਦਾ ਪਾਣੀ ਦਾ ਪੱਧਰ ਇੱਕ ਹਜ਼ਾਰ ਛੇ ਸੌ ਸਤੱਤਰ ਫੁੱਟ ਤੱਕ ਪਹੁੰਚ ਚੁੱਕਿਆ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਤਿੰਨ ਫੁੱਟ ਹੇਠਾਂ ਹੈ। ਹੜ੍ਹ ਦੇ ਗੇਟ ਸੱਤ ਫੁੱਟ ਤੱਕ ਖੋਲ੍ਹੇ ਗਏ ਨੇ। ਲਗਭਗ ਪੰਜਾਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਹਰੀਕੇ ਪਤਨ ਹੈੱਡ ਵਰਕਰਸ ਦੇ ਉੱਤੇ ਤਿੰਨ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਣ ਤੋਂ ਬਾਅਦ ਪ੍ਰਸ਼ਾਸਨ ਨੇ ਤਰਨਤਾਰਨ ਨੂੰ ਹਾਈ ਅਲਰਟ ਵਾਲਾ ਖੇਤਰ ਐਲਾਨ ਕਰ ਦਿੱਤਾ ਹੈ। ਇਹ ਪਾਣੀ ਫਾਜ਼ਿਲਕਾ ਅਤੇ ਫਿਰੋਜ਼ਪੁਰ ਦੇ ਕਈ ਪਿੰਡਾਂ ਤੱਕ ਪਹੁੰਚੇਗਾ। Bureau report, Hamdard T V.
ਉਧਰ ਅੰਮ੍ਰਿਤਸਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਚਾਅ ਕਾਰਜਾਂ ਤੋਂ ਬਾਅਦ ਹੁਣ ਰਾਹਤ ਦਾ ਕੰਮ ਵੱਡੇ ਪੱਧਰ ਦੇ ਉੱਤੇ ਜਾਰੀ ਹੈ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੀ ਅਗਵਾਈ ਹੇਠ ਸਾਰੇ ਅਧਿਕਾਰੀ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਮੁੜ ਵਸੇਬੇ ਦੇ ਲਈ ਲੱਗੇ ਹੋਏ ਨੇ। ਇਹਨਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਦਾਨੀ ਸੱਜਣਾ ਵੱਲੋਂ ਵੀ ਵੱਡਾ ਸਾਥ ਦਿੱਤਾ ਜਾ ਰਿਹਾ। ਅੱਜ ਸੰਸਦ ਮੈਂਬਰ ਰਾਘਵ ਚੱਢਾ ਅਤੇ ਗੁਰਮੀਤ ਸਿੰਘ ਮੀਤ ਹੇਅਰ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਕ੍ਰਮਵਾਰ ਪੰਜਾਹ ਲੱਖ ਅਤੇ ਪੱਚੀ ਲੱਖ ਰੁਪਏ ਦੀ ਗ੍ਰਾਂਟ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੂੰ ਦੇਣ ਦਾ ਐਲਾਨ ਕੀਤਾ ਹੈ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਭੇਜੇ ਗਏ ਪੱਤਰ ਦੇ ਵਿੱਚ ਰਾਘਵ ਚੱਢਾ ਨੇ ਲਿਖਿਆ ਕਿ ਪੰਜਾਬ ਤੋਂ ਸੰਸਦ ਮੈਂਬਰ ਹੋਣ ਦੇ ਨਾਤੇ ਉਹ ਇਸ ਸੰਕਟ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੇ ਨੇ। ਉਹਨਾਂ ਅਪੀਲ ਕੀਤੀ ਹੈ ਕਿ ਇਹ ਪੈਸਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਦੀ ਮਦਦ ਦੇ ਲਈ ਖਰਚ ਕੀਤਾ ਜਾਵੇ। ਇਸ ਦੌਰਾਨ ਮੀਤ ਹੇਅਰ, ਜੋ ਕਿ ਪਿਛਲੇ ਤਿੰਨ ਦਿਨਾਂ ਤੋਂ ਖੁਦ ਆਪਣੀ ਟੀਮ ਲੈ ਕੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਰਾਹਤ ਕਾਰਜ ਕਰ ਰਹੇ ਨੇ, ਉਹਨਾਂ ਨੇ ਆਪਣੇ ਕੋਟੇ ਦੇ ਵਿੱਚੋਂ ਪੱਚੀ ਲੱਖ ਰੁਪਏ ਦੀ ਗ੍ਰਾਂਟ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਰਾਹਤ ਦੇ ਕੰਮਾਂ ਦੇ ਲਈ ਦਿੱਤੀ ਹੈ। ਹੇਅਰ ਨੇ ਦੱਸਿਆ ਕਿ ਉਹਨਾਂ ਨੇ ਇਹਨਾਂ ਤਿੰਨਾਂ ਦਿਨਾਂ ਦੌਰਾਨ ਹੜ੍ਹ ਦੀ ਮਾਰ ਹੇਠ ਆਏ ਇਲਾਕੇ ਦੇ ਵਿੱਚ ਪੀੜਤ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਉਹਨਾਂ ਨੇ ਕਿਹਾ ਕਿ ਇਸ ਆਫਤ ਨੇ ਵੱਡਾ ਨੁਕਸਾਨ ਕੀਤਾ, ਪਰ ਚੰਗੀ ਗੱਲ ਇਹ ਹੈ ਕਿ ਲੋਕਾਂ ਦੇ ਹੌਸਲੇ ਬੁਲੰਦ ਨੇ ਅਤੇ ਆਸ ਹੈ ਕਿ ਮਾਝੇ ਦੇ ਇਹ ਜੁਝਾਰੂ ਲੋਕ ਛੇਤੀ ਹੀ ਇਸ ਸੰਕਟ ਦੇ ਵਿੱਚੋਂ ਉੱਭਰ ਆਉਣਗੇ। ਉਹਨਾਂ ਨੇ ਆਪਣੇ ਵੱਲੋਂ ਹਰ ਸੰਭਵ ਸਹਾਇਤਾ ਦਾ ਭਰੋਸਾ ਦਿੱਤਾ ਹੈ। Bureau report, Hamdard T V. ਬੀਤੇ ਦਿਨ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਪਟਿਆਲਾ ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਏ ਸੀ। ਪਠਾਨ ਮਾਜਰਾ ਨੂੰ ਪੰਜਾਬ ਪੁਲਿਸ ਨੇ ਹਰਿਆਣਾ ਤੋਂ ਗ੍ਰਿਫਤਾਰ ਕੀਤਾ ਸੀ। ਸੂਤਰਾਂ ਦੇ ਮੁਤਾਬਕ ਪਠਾਨ ਮਾਜਰਾ ਪੁਲਿਸ ਦੇ ਉੱਤੇ ਫਾਇਰਿੰਗ ਕਰਦੇ ਹੋਏ ਮੌਕੇ ਤੋਂ ਫਰਾਰ ਹੋ ਗਏ ਸੀ। ਪਰ ਹੁਣ ਪਠਾਨ ਮਾਜਰਾ ਦੀ ਇੱਕ ਵੀਡੀਓ ਸੰਦੇਸ਼ ਸੋਸ਼ਲ ਮੀਡੀਆ ਦੇ ਉੱਪਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਪਠਾਨ ਮਾਜਰਾ ਪੁਲਿਸ ਉੱਪਰ ਹਮਲਾ ਕਰਨ ਦੀ ਗੱਲ ਨੂੰ ਸਿਰੇ ਤੋਂ ਨਕਾਰ ਰਹੇ ਨੇ। ਪਹਿਲਾਂ ਤੁਸੀਂ ਵੀ ਦੇਖੋ ਇਹ ਵੀਡੀਓ, ਉਸ ਤੋਂ ਬਾਅਦ ਸਾਂਝੀ ਕਰਦੇ ਹਾਂ ਬਾਕੀ ਦੀ ਜਾਣਕਾਰੀ।
ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ, ਉਹਦੇ 'ਚ ਮੈਂ ਸਾਰੀ ਡਿਟੇਲ ਦਿੱਤੀ, ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ। ਉਹ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਗੁਰੂ ਘਰ ਵੜ ਕੇ ਕਹਿ ਦੋ, ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੁੱਕੀ ਹੋਇਆ ਜਾਂ ਮੈਂ ਅਹ, ਕੋਈ ਗੋਲੀ ਚਲਾਈ ਹੈ। ਮੈਂ ਬਿਲਕੁਲ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਮੇਰਾ ਐਨਕਾਊਂਟਰ ਕਰਨਾ, ਮੈਨੂੰ ਕਿਸੇ ਦਾ ਫੋਨ ਆ ਗਿਆ ਸੀ। ਮੈਂ ਉਹਨੂੰ ਪ੍ਰਸ਼ਾਦੇ ਪਾਣੀ 'ਚ, ਚਾਹ ਪਾਣੀ 'ਚ ਉਲਝਾ ਕੇ, ਉਹਨੇ ਚਿਰ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਉਹਦੇ 'ਚ ਉਲਝਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ। ਪਿੱਛੇ ਮੇਰੇ ਕੌਕ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨੇ ਚਿਰ ਉਹਦੇ ਕੋਲ ਕੌਕ ਨਹੀਂ ਹੋਇਆ, ਚੱਲਿਆ ਨਹੀਂ ਕੀ ਆ, ਮੈਂ ਉਹ ਤੋਂ ਬਾਅਦ ਨਿਕਲ ਗਿਆ। ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ। ਇਹਨਾਂ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨੇ ਰਾਹ 'ਚ ਐਨਕਾਊਂਟਰ ਕਰਨਾ। ਇੱਕ ਐਮਐਲਏ ਨੂੰ ਫੜਨ ਵਾਸਤੇ ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਐਸਐਚਓ, ਪੰਜ ਚਾਰ ਪੰਜ ਸੌ ਪੁਲਿਸ ਵਾਲਾ, ਵਿੱਚ ਹੀ ਵਿਕਰਮ ਬਰਾੜ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਇਹਨੂੰ ਵੀ ਇਹਨੇ ਲੋਕਾਂ ਨੇ ਕਹਿਣਾ ਵਾਕਿਆ ਭੱਜ ਗਿਆ ਹੋਊਗਾ ਜਾਂ ਚਲਾਤਾ। ਜਿਵੇਂ ਉਹੀ ਗੱਲ ਹੋਈ, ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਵਿਖਾਤਾ ਵੀ ਆਹ ਤਿੰਨ ਪਿਸਤੌਲ ਫੜੇਗਾ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਵੀ ਅਸੀਂ ਕੋਈ ਗੋਲੀ ਚਲਾਈ ਹੈ, ਅਸੀਂ ਤੁਹਾਡੇ ਨਾਲ ਹੱਥੋਂ ਪਾਈ ਹੋਏ ਹਾਂ। ਕਿਉਂ ਐਵੇਂ ਝੂਠ ਬੋਲਦੇ ਹੋ? ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਹਾ ਪੁਲਿਸ ਵਾਲਿਆਂ ਦੀ, ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ, ਇਹ ਨਾ ਕਰੋ, ਕੋਈ ਫਾਇਦਾ ਨਹੀਂ।
ਹਰਮੀਤ ਸਿੰਘ ਪਠਾਨ ਮਾਜਰਾ। ਹਾਲਾਂਕਿ ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਇਸ ਵੀਡੀਓ ਸੰਦੇਸ਼ ਦੇ ਰਾਹੀਂ ਆਪਣੇ ਉੱਪਰ ਲੱਗੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਜਾ ਰਿਹਾ ਹੈ, ਪਰ ਇਸ ਸਭ ਦੇ ਪਿੱਛੇ ਕੀ ਸੱਚਾਈ ਹੈ ਉਹ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ ਹੀ ਪਤਾ ਚੱਲੇਗੀ। ਪਰ ਇਸ ਤੋਂ ਪਹਿਲਾਂ ਜੋ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਉਸ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਉਦੋਂ ਵਾਪਰੀ ਜਦੋਂ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੋਕਲ ਥਾਣੇ ਦੇ ਵਿੱਚ ਲੈ ਜਾ ਰਹੀ ਸੀ। ਇਸ ਦੌਰਾਨ ਪਠਾਨ ਮਾਜਰਾ ਅਤੇ ਉਸ ਦੇ ਸਾਥੀਆਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਸ ਘਟਨਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਵੀ ਹੋਇਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਵੀ ਪਤਾ ਲੱਗਿਆ ਕਿ ਪੁਲਿਸ ਮੁਲਾਜ਼ਮਾਂ ਦੇ ਉੱਪਰ ਗੱਡੀ ਚੜਾਉਂਦੇ ਹੋਏ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਵਿਧਾਇਕ ਅਤੇ ਉਸ ਦੇ ਸਾਥੀ ਇੱਕ ਸਕਾਰਪੀਓ ਅਤੇ ਇੱਕ ਫੋਰਚੂਨਰ ਲੈ ਕੇ ਭੱਜੇ। ਪੁਲਿਸ ਨੇ ਫੋਰਚੂਨਰ ਨੂੰ ਦਬੋਚ ਲਿਆ, ਜਦਕਿ ਸਕਾਰਪੀਓ ਦੇ ਵਿੱਚ ਵਿਧਾਇਕ ਪਠਾਨ ਮਾਜਰਾ ਫਰਾਰ ਹੋ ਗਿਆ। ਇੱਥੇ ਕਾਬਿਲੇ ਗੌਰ ਹੈ ਕਿ ਤਿੰਨ ਦਿਨ ਪਹਿਲਾਂ ਤੱਕ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਮੁੱਖ ਮੰਤਰੀ bhagwant mann ਦੀ ਪਤਨੀ ਦੇ ਨਾਲ ਆਪਣੇ ਰਿਸ਼ਤੇ ਕਾਰਨ ਫੁੱਫੜ ਦਾ ਰੁਤਬਾ ਮਾਣ ਰਹੇ ਸਨ। ਸੱਤਾ ਦੇ ਗਲਿਆਰਿਆਂ ਦੇ ਵਿੱਚ ਉਹਨਾਂ ਦਾ ਚੰਗਾ ਰਸੂਖ ਵੀ ਸੀ ਅਤੇ ਉਹ ਸੱਤਾਧਾਰੀ ਸਰਕਾਰ ਦੇ ਵਿੱਚ ਇੱਕ ਬਾਹੂਬਲੀ ਨੇਤਾ ਵਜੋਂ ਜਾਣੇ ਜਾਂਦੇ ਸਨ। ਪਰ ਹੁਣ ਅਚਾਨਕ ਹੀ ਉਹ ਇੱਕ ਸ਼ਕਤੀਸ਼ਾਲੀ ਪਾਰਟੀ ਵਿਧਾਇਕ ਤੋਂ ਇੱਕ ਬਲਾਤਕਾਰ ਦੇ ਦੋਸ਼ ਦੇ ਵਿੱਚ ਬਦਲ ਗਏ, ਜੋ ਕਿ ਇੱਕ ਗੈਂਗਸਟਰ ਵਾਂਗ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ। ਹਾਲਾਂਕਿ ਸੱਚ ਕੀ ਹੈ ਇਹ ਆਉਣ ਵਾਲੇ ਸਮੇਂ ਦੇ ਨਾਲ ਹੀ ਜਾਂਚ ਦੇ ਨਾਲ ਸਾਹਮਣੇ ਆਏਗਾ। Bureau report, Hamdard T V. Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਕਰਤਾਰਪੁਰ ਕੋਰੀਡੋਰ ਦੇ ਨੇੜੇ ਪਹੁੰਚ ਕੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਦੇ ਉੱਤੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਖੁਦ ਸੜਕੀ ਆਵਾਜਾਈ ਰਾਹੀਂ ਆਏ ਨੇ ਤਾਂ ਜੋ ਸਾਰੀ ਸਥਿਤੀ ਬਾਰੇ ਖੁਦ ਦੇਖ ਸਕਣ ਅਤੇ ਜੋ ਉਹਨਾਂ ਦੇਖਿਆ ਉਸ ਤੋਂ ਸਾਫ਼ ਹੈ ਕਿ ਸਭ ਤੋਂ ਵੱਧ ਪ੍ਰਭਾਵਿਤ ਗੁਰਦਾਸਪੁਰ ਅਤੇ ਅੰਮ੍ਰਿਤਸਰ ਨੇ, ਜਿੱਥੇ ਕਿਸਾਨਾਂ ਦੀ ਜ਼ਮੀਨਾਂ ਦਾ ਜ਼ਮੀਨਾਂ ਦਾ ਫਸਲਾਂ ਦਾ ਵੱਡਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਜਦੋਂ ਪਾਣੀ ਹੇਠਾਂ ਹੋ ਜਾਏਗਾ ਤਾਂ ਕੇਂਦਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਸਾਰਾ ਹਿਸਾਬ ਲਗਾ ਕੇ ਕਿਸਾਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ ਉਸ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਏਗਾ।
मेरे हिसाब से ये जो गुरदासपुर और अमृतसर, यही सबसे ज़्यादा इस पानी की मार से एकदम इफेक्ट हुआ। वैसे तो नीचे सतलज वालों को भी है, क्योंकि पानी की क्षमता जितनी वहाँ है तो ढाई लाख क्यूसेक जो है ना, एक तरह से भाखरा से भी छोड़ा है, पोंग का भी चल रहा है, लेकिन सबसे ज़्यादा आपकी इस रावी में, क्योंकि ये बंधे टूटने के कारण से जो कभी सोचा नहीं था कि इतना पानी बह के आएगा, तो ज़्यादा से ज़्यादा अठासी में आया, अट्ठानवे में आया। उस समय भी अठासी में, उस समय भी जो है ना ग्यारह लाख एम सी एफ से ज़्यादा पानी नहीं आया। अब की बार चौदह से भी ऊपर क्रॉस कर गया, तो उसके कारण से एरिया भी बहुत ज़्यादा समृद्ध हुआ, लोगों की बस्तियों में भी बहुत पानी भरा।
चौदह लाख क्यूसिक।
एक तरह से लोगों को बाहर निकालने के लिए जो भी तर्क हो सकता है, ड्रोन से भी एग्जामिन किया, लोगों को लिफ्ट करने के लिए एयरफोर्स का भी काम में लिया, कुछ और जो साधन हमें मिल सकते थे उन सब से हम निकाला। भगवान की शुक्र है और आप सब लोगों के भी भगवान में आस्था है कि मानव डेथ जो है ना वो इस सारे के सारे बारह ज़िले में इतना अधिक फ्लड होने के बाद भी अभी तक छत्तीस कैजुअल्टी लिस्ट पर आई है। हो सकता है कुछ अभी नहीं आई होगी और पशुधन को भी भारी नुकसान हुआ है। लेकिन ये सब देखने के बाद एक बार तो तुरंत इनकी जो है व्यवस्था, ताकि इनको भोजन, पानी, राशन, दवाई, इनके जानवरों को चारा, इनको बाकी सब चीज़ें मिले। मुझे बहुत प्रसन्नता है कि ये पंजाब मैंने पहली बार देखा कि जनता की तरफ से भी जितना सहयोग यहाँ हो रहा है उतना मैंने जन इन्वॉल्वमेंट पहले मेरे किसी स्टेट में नहीं देखा। मैं जिस रास्ते से भी गुजर रहा हूँ, लोग जो है ना ट्रैक्टर के ट्रैक्टर सामान भर कर के और डिस्ट्रीब्यूट करने के लिए अपने बूते पर जा रहे हैं। प्रशासन भी मुस्तैदी से काम कर रहा है। नुकसान का जो हिसाब किताब है वो तो पानी उतरने के बाद ही सही उसका आकलन होगा और उस आकलन के लिए मैंने गृह मंत्री जी से स्वयं से बात की है प्रधानमंत्री जी ने स्वयं मुख्यमंत्री से बात की है, अभी शिवराज सिंह जी की मेरी बात हुई है, वो भी कल आकर के इधर का सारा देख के जाएंगे।
जी।
और किसान को जो फसल का नुकसान हुआ, मकान का नुकसान हुआ, जानवर का नुकसान हुआ और भी जो है उसमें ज़्यादा से ज़्यादा कैसे केंद्र की सरकार हमारी मदद करे, ये यहाँ से रिपोर्ट जाने के बाद उनकी टीम भी यहाँ आएगी, सर्वे करेगी और वो सब मिला करके अधिक से अधिक जो कुछ दिया जा सकता है वो निश्चित रूप से देंगे, क्योंकि ये केवल और केवल उनकी मांग नहीं है।
जी।
ਗੁਰਦਾਸਪੁਰ ਤੋਂ ਰਾਹੁਲ ਸ਼ਰਮਾ ਦੀ ਰਿਪੋਰਟ, Hamdard T V. Punjab university ਦੇ ਵਿੱਚ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ, ਉਪ ਪ੍ਰਧਾਨ, ਸਕੱਤਰ ਅਤੇ ਸੰਯੁਕਤ ਸਕੱਤਰ ਦੇ ਅਹੁਦਿਆਂ ਦੇ ਲਈ ਚੋਣ ਹੋਈ। ਲਗਾਤਾਰ ਬਾਰਿਸ਼ ਦੇ ਬਾਵਜੂਦ ਵਿਦਿਆਰਥੀਆਂ ਦੇ ਵਿੱਚ ਚੋਣਾਂ ਨੂੰ ਲੈ ਕੇ ਕਾਫੀ ਉਤਸ਼ਾਹ ਨਜ਼ਰ ਆਇਆ। ਇਹਨਾਂ ਚੋਣਾਂ ਦੇ ਵਿੱਚ ਉਮੀਦਵਾਰਾਂ ਵਿਚਕਾਰ ਸਖਤ ਟੱਕਰ ਦੇਖਣ ਨੂੰ ਮਿਲੀ ਹੈ। ਇਸ ਦੌਰਾਨ ਏ ਬੀ ਵੀ ਪੀ ਦੇ ਗੌਰਵ ਵੀਰ ਸੋਹਲ ਨੇ ਪ੍ਰਧਾਨ ਅਹੁਦੇ ਦੇ ਲਈ ਦੋ ਸੌ ਅਠਵੰਜਾ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇਸ ਤੋਂ ਇਲਾਵਾ ਸੈਕਟਰ ਗਿਆਰਾਂ ਦੇ Post Graduate College for Girls the B A ਤੀਜੇ ਸਾਲ ਦੀ ਵਿਦਿਆਰਥਣ ਮਹਿਕਦੀਪ ਨੇ ਪ੍ਰਧਾਨ ਦੇ ਅਹੁਦੇ ਦੇ ਲਈ ਜਿੱਤ ਪ੍ਰਾਪਤ ਕੀਤੀ, ਜਦੋਂ ਕਿ ਰਾਧਿਕਾ ਸ਼ਰਮਾ ਨੇ ਉਪ ਪ੍ਰਧਾਨ ਅਤੇ ਮਲੀਹਾ ਸ਼ਰਮਾ ਨੇ ਜਨਰਲ ਸਕੱਤਰ ਦਾ ਅਹੁਦਾ ਜਿੱਤਿਆ। ਸੈਕਟਰ ਗਿਆਰਾਂ ਦੇ ਪੋਸਟ ਗ੍ਰੈਜੂਏਟ ਸਰਕਾਰੀ ਕਾਲਜ ਦੇ ਵਿੱਚ ਹਿੰਦੁਸਤਾਨ ਸਟੂਡੈਂਟ ਐਸੋਸੀਏਸ਼ਨ ਦੇ ਸਚਿਨ ਸਿੰਘ ਨੇ ਛੇ ਸੌ ਅਠਾਹਠ ਵੋਟਾਂ ਪ੍ਰਾਪਤ ਕਰਕੇ ਜਿੱਤ ਪ੍ਰਾਪਤ ਕੀਤੀ ਹੈ, ਜਦੋਂ ਕਿ ਹਰਭਜਨ ਲਾਲ ਨੌਂ ਸੌ ਅਠਾਹਠ ਵੋਟਾਂ ਪ੍ਰਾਪਤ ਕਰਕੇ ਉਪ ਪ੍ਰਧਾਨ ਬਣੇ ਨੇ। ਪ੍ਰਿਆਂਸ਼ ਠਾਕੁਰ ਨੇ ਨੌਂ ਸੌ ਅੱਸੀ ਵੋਟਾਂ ਪ੍ਰਾਪਤ ਕਰਕੇ ਸਕੱਤਰ ਦਾ ਅਹੁਦਾ ਜਿੱਤਿਆ। ਬੀਕਾਮ ਤੀਜੇ ਸਾਲ ਦੀ ਭੂਮੀ ਨੂੰ ਗੁਰੂ ਗੋਬਿੰਦ ਸਿੰਘ ਮਹਿਲਾ ਮਹਾਵਿਦਿਆਲਿਆ ਸੈਕਟਰ ਛੱਬੀ ਦੀ ਪ੍ਰਧਾਨ ਚੁਣਿਆ ਗਿਆ। ਐਕੋਇਜ਼ਮ ਜੇਸੀਤਾ ਬੀਏ ਤੀਜੇ ਸਾਲ ਨੂੰ ਉਪ ਪ੍ਰਧਾਨ, ਦਿਵਿਆ ਜੇ ਮੰਗੈਨ ਬੀਸੀਏ ਦੂਜੇ ਸਾਲ ਨੂੰ ਸਕੱਤਰ ਅਤੇ ਵੰਸ਼ਿਕਾ ਬੀਐਸਸੀ ਪਹਿਲੇ ਸਾਲ ਨੂੰ ਸੰਯੁਕਤ ਸਕੱਤਰ ਚੁਣਿਆ ਗਿਆ। ਚੁਣੇ ਹੋਏ ਨੁਮਾਇੰਦਿਆਂ ਨੇ ਆਪਣੀ ਜਿੱਤ ਦਾ ਜਸ਼ਨ ਮਨਾਇਆ। ਪ੍ਰਿੰਸੀਪਲ ਡਾਕਟਰ ਜਤਿੰਦਰ ਕੌਰ ਨੇ ਨਵੇਂ ਚੁਣੇ ਗਏ ਕੌਂਸਲ ਮੈਂਬਰਾਂ ਨੂੰ ਵਧਾਈ ਦਿੱਤੀ ਹੈ। ਮਿਹਰ ਚੰਦ ਮਹਾਜਨ ਡੀਏਵੀ ਕਾਲਜ ਸੈਕਟਰ ਛੱਤੀ ਦੀਆਂ ਚੋਣਾਂ ਦੇ ਵਿੱਚ ਬੀਏ ਤੀਜੇ ਸਾਲ ਦੀ ਵਿਦਿਆਰਥਣ ਅਪਰਾਜਿਤਾ ਬਾਲੀ ਨੇ ਪ੍ਰਧਾਨ ਦਾ ਅਹੁਦਾ ਜਿੱਤਿਆ। ਬੀਏ ਤੀਜੇ ਸਾਲ ਦੀ ਵਿਦਿਆਰਥਣ ਆਰੂਸ਼ੀ ਬਖਸ਼ੀ ਨੂੰ ਉਪ ਪ੍ਰਧਾਨ ਚੁਣਿਆ ਗਿਆ। ਬੀਏ ਦੂਜੇ ਸਾਲ ਦੀ ਵਿਦਿਆਰਥਣ ਓਜਸਵਿਤਾ ਕੌਰ ਨੂੰ ਸਕੱਤਰ ਦੇ ਅਹੁਦੇ ਦੇ ਲਈ ਚੁਣਿਆ ਗਿਆ। ਖੁਸ਼ੀ ਦੇਵ ਸਮਾਜ ਕਾਲਜ ਫਾਰ ਵੂਮਨ ਦੀ ਪ੍ਰਧਾਨ ਬਣ ਗਈ ਹੈ। ਖੁਸ਼ੀ ਨੇ ਕਿਹਾ ਕਿ ਅਸੀਂ ਸਾਰਿਆਂ ਨਾਲ ਸੰਬੰਧਿਤ ਹਾਂ ਅਤੇ ਹਰ ਕੋਈ ਮੇਰਾ ਹੈ, ਮੈਂ ਸਾਰਿਆਂ ਦੇ ਲਈ ਕੰਮ ਕਰਾਂਗੀ। ਸਾਨੂੰ ਸਾਰਿਆਂ ਨੂੰ ਵਿਦਿਆਰਥਣਾਂ ਦੀ ਭਲਾਈ ਦੇ ਲਈ ਇਕੱਠੇ ਕੰਮ ਕਰਨਾ ਪਏਗਾ। ਚੋਣਾਂ ਦੇ ਵਿੱਚ ਅੰਤਿਕਾ ਉਪ ਪ੍ਰਧਾਨ ਬਣੀ, ਹਰਲੀਨ ਕੌਰ ਸਕੱਤਰ ਬਣੀ ਅਤੇ ਪ੍ਰਨੀਤ ਕੌਰ ਸੰਯੁਕਤ ਸਕੱਤਰ ਬਣੀ। ਕੌਂਸਲ ਦੇ ਲਈ ਚੁਣੇ ਗਏ ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ। Bureau report, Hamdard T V.